ਜੇ ਤੁਹਾਡੇ ਘਰ ਦਾ ਸਭ ਤੋਂ ਕੀਮਤੀ ਖਜ਼ਾਨਾ ਚੋਰੀ ਹੋ ਜਾਵੇ, ਪਰ ਚੋਰ ਘਰ ਦੇ ਅੰਦਰ ਹੀ ਬੈਠਾ ਹੋਵੇ ਅਤੇ ਤੁਹਾਨੂੰ ਪਤਾ ਹੀ ਨਾ ਲੱਗੇ, ਤਾਂ ਉਸ ਨੁਕਸਾਨ ਦਾ ਅੰਦਾਜ਼ਾ ਕੌਣ ਲਗਾ ਸਕਦਾ ਹੈ? ਇਹ ਖਜ਼ਾਨਾ ਤੁਹਾਡੀ ਸੁਰਤ ਹੈ ਅਤੇ ਉਹ ਚੋਰ ਤੁਹਾਡਾ ਆਪਣਾ ਮਨ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਮਨ ਇੱਕ ਜੰਗਲੀ ਹਾਥੀ ਵਰਗਾ ਹੈ, ਜਿਸ ਨੂੰ ਬਿਨਾਂ ਅੰਕੁਸ਼ ਦੇ ਕਾਬੂ ਨਹੀਂ ਕੀਤਾ ਜਾ ਸਕਦਾ। ਅੱਜ ਅਸੀਂ ਗੁਰਮਤਿ ਅਨੁਸਾਰ ਮਨ ਨੂੰ ਕਾਬੂ ਕਰਨ ਦੇ 5 ਗੁੱਝੇ ਭੇਦ ਖੋਲ੍ਹਾਂਗੇ। ਪਹਿਲਾ ਤਰੀਕਾ ਹੈ ਧਿਆਨ ਦੀ ਇਕਾਗਰਤਾ, ਭਾਵ ਸਿਮਰਨ। ਪਰ ਇਹ ਉਹ ਸਿਮਰਨ ਨਹੀਂ ਜੋ ਤੁਸੀਂ ਸਿਰਫ ਤੋਤੇ ਵਾਂਗ ਰਟਦੇ ਹੋ। ਜਦੋਂ ਤੁਸੀਂ ਖੇਤਾਂ ਵਿੱਚ ਹਲ ਵਾਹੁੰਦੇ ਹੋ ਜਾਂ ਰਸੋਈ ਵਿੱਚ ਰੋਟੀ ਪਕਾਉਂਦੇ ਹੋ, ਤਾਂ ਤੁਹਾਡਾ ਧਿਆਨ ਕਿੱਥੇ ਹੁੰਦਾ ਹੈ? ਮਨ ਬਹੁਤ ਚਲਾਕ ਹੈ। ਇਹ ਸਕਿੰਟਾਂ ਵਿੱਚ ਇੱਥੋਂ ਉੱਡ ਕੇ ਦਿੱਲੀ ਜਾਂ ਬੰਬਈ ਪਹੁੰਚ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਹੈ ਕਿ ਮਨ ਨੂੰ ਕਾਬੂ ਕਰਨ ਲਈ ਇਸ ਨੂੰ ਸ਼ਬਦ ਦੇ ਰੱਸੇ ਨਾਲ ਬੰਨ੍ਹਣਾ ਪਵੇਗਾ। ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਮੇਲੇ ਵਿੱਚ ਗੁਆਚਣ ਤੋਂ ਬਚਾਉਣ ਲਈ ਉਸ ਦਾ ਹੱਥ ਘੁੱਟ ਕੇ ਫੜਦੀ ਹੈ, ਉਵੇਂ ਹੀ ਸਾਨੂੰ ਆਪਣੇ ਸਾਹਾਂ ਦੇ ਨਾਲ ਨਾਮ ਨੂੰ ਜੋੜਨਾ ਪਵੇਗਾ। ਜਦੋਂ ਤੁਸੀਂ ਵਾਹਿਗੁਰੂ ਆਖਦੇ ਹੋ ਤਾਂ ਸਿਰਫ ਜੀਭ ਨਾ ਹਿੱਲੇ, ਸਗੋਂ ਤੁਹਾਡੀ ਧੁੰਨੀ ਵਿੱਚੋਂ ਆਵਾਜ਼ ਗੂੰਜੇ। ਇਹ ਮਨ ਦੀ ਭਟਕਣਾ ਨੂੰ ਰੋਕਣ ਦਾ ਪਹਿਲਾ ਅਤੇ ਸਭ ਤੋਂ ਜ਼ਰੂਰੀ ਕਦਮ ਹੈ। ਜੇਕਰ ਸਾਹ ਖਾਲੀ ਗਿਆ ਤਾਂ ਸਮਝੋ ਚੋਰ ਨੇ ਸੰਨ੍ਹ ਲਗਾ ਦਿੱਤੀ। ਯਾਦ ਰੱਖੋ, ਮਨ ਖਾਲੀ ਰਹਿਣਾ ਪਸੰਦ ਨਹੀਂ ਕਰਦਾ। ਜੇ ਇਸ ਨੂੰ ਗੁਰੂ ਦੇ ਸ਼ਬਦ ਨਾਲ ਨਹੀਂ ਭਰੋਗੇ ਤਾਂ ਇਹ ਗੰਦੇ ਵਿਚਾਰਾਂ ਨਾਲ ਭਰ ਜਾਵੇਗਾ। ਦੂਜੀ ਗੱਲ ਜੋ ਬਹੁਤ ਗਹਿਰੀ ਹੈ, ਜ਼ਰਾ ਸੋਚੋ, ਕੀ ਤੁਸੀਂ ਕਦੇ ਪਾਣੀ ਨੂੰ ਬਿਨਾਂ ਭਾਂਡੇ ਦੇ ਟਿਕਾ ਕੇ ਰੱਖ ਸਕਦੇ ਹੋ? ਬਿਲਕੁਲ ਨਹੀਂ। ਇਸੇ ਤਰ੍ਹਾਂ ਮਨ ਨੂੰ ਟਿਕਾਉਣ ਲਈ ਸਾਧ ਸੰਗਤ ਰੂਪੀ ਭਾਂਡੇ ਦੀ ਲੋੜ ਹੈ। ਪਰ ਸਾਵਧਾਨ, ਤੁਹਾਡੇ ਮਨ ਦਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਉਹ ਤੁਹਾਡੀ ਆਪਣੀ ਸੰਗਤ ਹੈ, ਜੋ ਤੁਹਾਨੂੰ ਸੰਸਾਰੀ ਗੱਲਾਂ ਵਿੱਚ ਉਲਝਾਉਂਦੀ ਹੈ। ਅੱਜ ਕੱਲ੍ਹ ਲੋਕ ਰੇਡੀਓ ਅਤੇ ਅਖਬਾਰਾਂ ਦੀਆਂ ਖਬਰਾਂ ਵਿੱਚ ਇੰਨਾ ਸਮਾਂ ਗੁਆ ਦਿੰਦੇ ਹਨ ਕਿ ਅੰਦਰਲੀ ਖਬਰ ਲੈਣ ਦਾ ਵਕਤ ਹੀ ਨਹੀਂ ਬਚਦਾ। ਮਨ ਨੂੰ ਕਾਬੂ ਕਰਨ ਦਾ ਦੂਜਾ ਤਰੀਕਾ ਹੈ ਵੈਰਾਗ। ਵੈਰਾਗ ਦਾ ਮਤਲਬ ਇਹ ਨਹੀਂ ਕਿ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਓ, ਸਗੋਂ ਘਰ ਵਿੱਚ ਰਹਿੰਦਿਆਂ ਹੋਇਆਂ ਵੀ ਕਮਲ ਦੇ ਫੁੱਲ ਵਾਂਗ ਨਿਰਲੇਪ ਰਹਿਣਾ ਹੈ। ਜਦੋਂ ਤੁਸੀਂ ਦੂਜਿਆਂ ਦੀ ਨਿੰਦਿਆ ਚੁਗਲੀ ਸੁਣਦੇ ਹੋ ਤਾਂ ਤੁਹਾਡਾ ਮਨ ਮੈਲਾ ਹੋ ਜਾਂਦਾ ਹੈ। ਸੰਤ ਮਹਾਂਪੁਰਖ ਦੱਸਦੇ ਹਨ ਕਿ ਜਦੋਂ ਤੱਕ ਕੰਨਾਂ ਵਿੱਚ ਦੁਨਿਆਵੀ ਸ਼ੋਰ ਹੈ, ਉਦੋਂ ਤੱਕ ਅੰਦਰਲਾ ਸੰਗੀਤ ਸੁਣਾਈ ਨਹੀਂ ਦੇਵੇਗਾ। ਇੱਥੇ ਇੱਕ ਗੁੱਝੀ ਗੱਲ ਸਮਝੋ, ਸਾਡੇ ਅੰਦਰ ਹਰ ਵੇਲੇ ਇੱਕ ਤਾਰ ਵੱਜ ਰਹੀ ਹੈ, ਜਿਸ ਨੂੰ ਅਸੀਂ Anhad Shabad ਕਹਿੰਦੇ ਹਾਂ। ਇਹ ਧੁਨ ਨਿਰੰਤਰ ਹੈ, ਪਰ ਸਾਡੇ ਮਨ ਦਾ ਰੌਲਾ ਇਸ ਨੂੰ ਸੁਣਨ ਨਹੀਂ ਦਿੰਦਾ। ਜਦੋਂ ਅਸੀਂ ਬਾਹਰ ਮੁਖੀ ਬਿਰਤੀ ਨੂੰ ਰੋਕ ਕੇ ਅੰਦਰ ਝਾਤੀ ਮਾਰਦੇ ਹਾਂ ਤਾਂ ਮਨ ਉਸ ਰਸ ਵਿੱਚ ਮਸਤ ਹੋ ਜਾਂਦਾ ਹੈ। ਜਿਵੇਂ ਸ਼ਰਾਬੀ ਨੂੰ ਸ਼ਰਾਬ ਦੇ ਨਸ਼ੇ ਵਿੱਚ ਦੁਨੀਆ ਦੀ ਸੁੱਧ ਨਹੀਂ ਰਹਿੰਦੀ, ਉਵੇਂ ਹੀ ਜਦੋਂ ਮਨ ਨੂੰ ਨਾਮ ਦਾ ਰਸ ਅਤੇ ਅਨਹਦ ਦੀ ਧੁਨ ਮਿਲਦੀ ਹੈ ਤਾਂ ਇਹ ਬਾਹਰ ਭਟਕਣਾ ਬੰਦ ਕਰ ਦਿੰਦਾ ਹੈ। ਇਸ ਲਈ ਆਪਣੇ ਆਲੇ ਦੁਆਲੇ ਅਜਿਹਾ ਮਾਹੌਲ ਸਿਰਜੋ ਜਿੱਥੇ ਸਿਰਫ ਗੁਰੂ ਦੀ ਗੱਲ ਹੋਵੇ, ਸੰਸਾਰੀ ਪੰਚਾਇਤਾਂ ਦੀ ਨਹੀਂ। ਹੁਣ ਇੱਕ ਹੋਰ ਸਵਾਲ, ਕੀ ਕਦੇ ਵੇਖਿਆ ਹੈ ਕਿ ਸ਼ੀਸ਼ਾ ਜੇਕਰ ਧੁੰਦਲਾ ਹੋਵੇ ਤਾਂ ਉਸ ਵਿੱਚ ਚਿਹਰਾ ਸਾਫ਼ ਨਹੀਂ ਦਿਸਦਾ? ਤੀਜਾ ਅਤੇ ਚੌਥਾ ਤਰੀਕਾ ਹੈ ਮਨ ਦੀ ਮੈਲ ਧੋਣਾ, ਜੋ ਸੇਵਾ ਅਤੇ ਰਜ਼ਾ ਨਾਲ ਹੁੰਦੀ ਹੈ। ਮਨ ਬਹੁਤ ਹੰਕਾਰੀ ਹੈ। ਇਹ ਹਮੇਸ਼ਾ ਚਾਹੁੰਦਾ ਹੈ ਕਿ ਸਭ ਕੁਝ ਇਸ ਦੀ ਮਰਜ਼ੀ ਮੁਤਾਬਕ ਹੋਵੇ। ਜਦੋਂ ਘਰ ਵਿੱਚ ਥੋੜ੍ਹਾ ਜਿਹਾ ਕਲੇਸ਼ ਹੁੰਦਾ ਹੈ ਜਾਂ ਫਸਲ ਖਰਾਬ ਹੋ ਜਾਂਦੀ ਹੈ ਤਾਂ ਮਨ ਦੁਖੀ ਹੋ ਜਾਂਦਾ ਹੈ, ਕਿਉਂਕਿ ਇਹ ਰੱਬ ਦੇ ਭਾਣੇ ਨੂੰ ਨਹੀਂ ਮੰਨਦਾ। ਸਿੱਖ ਮਨੋਵਿਗਿਆਨ ਕਹਿੰਦਾ ਹੈ ਕਿ ਮਨ ਨੂੰ ਕਾਬੂ ਕਰਨ ਲਈ ਇਸ ਦੀ ਮੈਂ ਨੂੰ ਮਾਰਨਾ ਪਵੇਗਾ। ਇਹ ਕਿਵੇਂ ਮਰੇਗੀ? ਜਦੋਂ ਤੁਸੀਂ ਗੁਰੂ ਘਰ ਜਾ ਕੇ ਜੋੜੇ ਝਾੜਦੇ ਹੋ, ਲੰਗਰ ਵਿੱਚ ਜੂਠੇ ਭਾਂਡੇ ਮਾਂਜਦੇ ਹੋ, ਤਾਂ ਹੰਕਾਰ ਨੂੰ ਸੱਟ ਵੱਜਦੀ ਹੈ। ਜਿੰਨੀ ਸੱਟ ਹੰਕਾਰ ਨੂੰ ਵੱਜੇਗੀ, ਮਨ ਓਨਾ ਹੀ ਸਿੱਧਾ ਹੋਵੇਗਾ। ਫਿਰ ਆਉਂਦੀ ਹੈ ਰਜ਼ਾ, ਭਾਵ ਜੋ ਵਾਹਿਗੁਰੂ ਨੇ ਕੀਤਾ ਉਸ ਨੂੰ ਮਿੱਠਾ ਕਰਕੇ ਮੰਨਣਾ। ਅੱਜ ਦੇ ਇਨਸਾਨ ਦੀ ਪਰੇਸ਼ਾਨੀ ਇਹ ਹੈ ਕਿ ਉਹ ਬੀਤੇ ਕੱਲ੍ਹ ਦੇ ਪਛਤਾਵੇ ਜਾਂ ਆਉਣ ਵਾਲੇ ਕੱਲ੍ਹ ਦੀ ਚਿੰਤਾ ਵਿੱਚ ਅੱਜ ਦਾ ਸਵਾਸ ਬਰਬਾਦ ਕਰ ਰਿਹਾ ਹੈ। ਪਰ ਗੁਰਮੁਖ ਪਿਆਰਿਓ, ਜਿਸ ਬੰਦੇ ਨੇ ਇਹ ਗੱਲ ਪੱਲੇ ਬੰਨ੍ਹ ਲਈ ਕਿ ਤੇਰਾ ਕੀਆ ਮੀਠਾ ਲਾਗੈ, ਉਸ ਦਾ ਮਨ ਕਦੇ ਡੋਲਦਾ ਨਹੀਂ। ਇਹ ਮਨ ਇੱਕ ਬੱਚੇ ਵਰਗਾ ਹੈ। ਜੇ ਇਸ ਨੂੰ ਸਮਝਾਓਗੇ ਕਿ ਜੋ ਮਿਲਿਆ ਹੈ ਉਹ ਦਾਤ ਹੈ ਅਤੇ ਜੋ ਨਹੀਂ ਮਿਲਿਆ ਉਸ ਵਿੱਚ ਵੀ ਭਲਾ ਹੈ, ਤਾਂ ਇਹ ਸ਼ਾਂਤ ਹੋ ਜਾਵੇਗਾ।
ਅੰਦਰਲੇ ਅਨਹਦ ਵਾਜੇ ਵੀ ਤਦ ਹੀ ਸੁਣਾਈ ਦੇਣਗੇ ਜਦੋਂ ਮਨ ਸ਼ਿਕਾਇਤਾਂ ਕਰਨੀਆਂ ਬੰਦ ਕਰ ਦੇਗਾ। ਜਦੋਂ ਤੱਕ ਮਨ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਉਦੋਂ ਤੱਕ ਠੰਡਕ ਨਹੀਂ ਮਿਲ ਸਕਦੀ, ਭਾਵੇਂ ਤੁਸੀਂ ਸਾਰੀ ਦੁਨੀਆ ਦੇ ਪਦਾਰਥ ਇਕੱਠੇ ਕਰ ਲਵੋ। ਪੰਜਵਾਂ ਤਰੀਕਾ ਹੈ ਮੌਤ ਦਾ ਡਰ ਅਤੇ ਪ੍ਰੇਮ। ਇਹ ਸੁਣਨ ਵਿੱਚ ਅਜੀਬ ਲੱਗ ਸਕਦਾ ਹੈ, ਪਰ ਗੁਰਬਾਣੀ ਕਹਿੰਦੀ ਹੈ ਕਿ ਜਿਸ ਮਨ ਵਿੱਚ ਮੌਤ ਦਾ ਡਰ ਨਹੀਂ, ਉਹ ਮਨ ਕਦੇ ਵੀ ਸਿੱਧੇ ਰਾਹ ਨਹੀਂ ਤੁਰਦਾ। ਅਸੀਂ ਸੋਚਦੇ ਹਾਂ ਕਿ ਅਸੀਂ ਸਦਾ ਲਈ ਇੱਥੇ ਬੈਠੇ ਰਹਿਣਾ ਹੈ, ਇਸੇ ਲਈ ਮਨ ਪਾਪ ਕਰਨ ਲੱਗਿਆਂ ਡਰਦਾ ਨਹੀਂ। ਰੋਜ਼ ਰਾਤ ਨੂੰ ਸੌਣ ਵੇਲੇ ਇਹ ਸੋਚਿਆ ਕਰੋ ਕਿ ਅੱਜ ਮੇਰਾ ਆਖਰੀ ਦਿਨ ਸੀ, ਜੋ ਕੁਝ ਅੱਜ ਕੀਤਾ, ਕੀ ਉਹ ਗੁਰੂ ਨੂੰ ਮੂੰਹ ਵਿਖਾਉਣ ਦੇ ਕਾਬਲ ਹੈ? ਜਦੋਂ ਇਹ ਅਹਿਸਾਸ ਜਾਗਦਾ ਹੈ ਤਾਂ ਮਨ ਆਪਣੇ ਆਪ ਵਿਕਾਰਾਂ ਤੋਂ ਪਿੱਛੇ ਹਟ ਜਾਂਦਾ ਹੈ। ਇਹ ਜੀਵਨ ਇੱਕ ਸੁਪਨੇ ਵਰਗਾ ਹੈ। ਜਿਵੇਂ ਰਾਤ ਨੂੰ ਸੁਪਨੇ ਵਿੱਚ ਅਸੀਂ ਰਾਜੇ ਬਣ ਜਾਂਦੇ ਹਾਂ, ਪਰ ਅੱਖ ਖੁੱਲ੍ਹਦਿਆਂ ਹੀ ਸਭ ਖਤਮ। ਸੰਤ ਜਨ ਦੱਸਦੇ ਹਨ ਕਿ Anhad Shabad ਦੀ ਧੁਨ ਉਹਨਾਂ ਨੂੰ ਹੀ ਸੁਣਦੀ ਹੈ ਜੋ ਜਿਉਂਦੇ ਜੀ ਮਰਨ ਦੀ ਜਾਚ ਸਿੱਖ ਲੈਂਦੇ ਹਨ। ਭਾਵ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਸੁਰਤ ਨੂੰ ਪ੍ਰਭੂ ਚਰਨਾਂ ਵਿੱਚ ਜੋੜੀ ਰੱਖਣਾ। ਸੋ ਮਨ ਨੂੰ ਕਾਬੂ ਕਰਨ ਦਾ ਨਿਚੋੜ ਇਹ ਹੈ, ਨਾਮ ਜਪੋ, ਨੇਕੀ ਕਰੋ, ਵੰਡ ਛਕੋ ਅਤੇ ਹਰ ਵੇਲੇ ਉਸ ਅਕਾਲ ਪੁਰਖ ਦੀ ਹਾਜ਼ਰੀ ਮਹਿਸੂਸ ਕਰੋ। ਜਦੋਂ ਤੁਸੀਂ ਇਹ ਮੰਨ ਲਵੋਗੇ ਕਿ ਪਰਮਾਤਮਾ ਹਰ ਵੇਲੇ ਮੇਰੇ ਅੰਗ ਸੰਗ ਹੈ ਅਤੇ ਮੇਰਾ ਹਰ ਕਰਮ ਦੇਖ ਰਿਹਾ ਹੈ, ਤਾਂ ਇਹ ਚੰਚਲ ਮਨ ਟਿਕ ਜਾਵੇਗਾ। ਆਓ ਅੱਜ ਪ੍ਰਣ ਕਰੀਏ ਕਿ ਅਸੀਂ ਇਸ ਮਨ ਦੇ ਗੁਲਾਮ ਨਹੀਂ ਬਣਾਂਗੇ, ਸਗੋਂ ਇਸ ਨੂੰ ਗੁਰੂ ਦਾ ਸਿੱਖ ਬਣਾਵਾਂਗੇ।